ਐਸੇ ਪੜ੍ਹੇ ਲਿਖੇ ਨਾਲੋਂ ਉਹ ਅਨਪੜ੍ਹ ਓਮੀ ਚੰਗਾ ਹੈ, ਉਹਨੂੰ ਮਾਰ ਨਹੀਂ ਪਏਗੀ। ਓਮ ਓਮ ਜਪ ਕੇ ਜਿਹਨੇ ਆਪਣੇ ਵਿਚਾਰ ਨਿਰਮਲ ਕਰ ਲਏ, ਓਮ ਓਮ ਜਪ ਕੇ ਜਿਹਨੇ ਆਪਣਾ ਹਿਰਦਾ ਸ਼ੁੱਧ ਕਰ ਲਿਆ, ਓਮ ਓਮ ਜਪ ਕੇ ਜਿਸ ਨੇ ਆਪਣੀ ਭਾਵਨਾ ਸ਼ੁੱਧ ਕਰ ਲਈ ਹੈ, ਸਤਿਗੁਰ ਕਹਿੰਦੇ ਨੇ ਇਹਨੂੰ ਮਾਰ ਨਹੀਂ ਪਏਗੀ, ਇਹ ਬਖਸ਼ਿਆ ਜਾਏਗਾ, ਇਹ ਮੁਕਤ ਹੋ ਗਿਆ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਵਾਰੀਏ। ਬਾਣੀ ਤੈਨੂੰ ਕੰਠ ਨਹੀਂ, ਵਾਹਿਗੁਰੂ ਤੇ ਕੰਠ ਹੈ ਨਾ, ਇੰਨਾ ਤੇ ਹੋ ਸਕਦਾ ਹੈ। ਤੇ ਜੇ ਇੰਨਾ ਹੀ ਨਹੀਂ ਤੇ ਫਿਰ ਕਹਿਣਾ ਪਏਗਾ ਗੂੰਗਾ ਹੈ, ਫਿਰ ਰਸਨਾ ਬੋਲਦੀ ਨਹੀਂ ਤੇਰੀ। ਇੰਨਾ ਤੇ ਕਹਿ ਸਕਦਾ ਹੈ। ਇਹ ਵੀ ਇੱਕ ਢੰਗ ਹੈ, ਇੱਕ ਅੱਖਰ ਦਾ ਕੀਰਤਨ। ਹੁਣ ਤੁਸੀਂ ਆਖੋ ਇੱਕ ਅੱਖਰ ਉਚਾਰਨ ਕਿਵੇਂ ਕਰਨਾ ਹੈ, ਕੀ ਉਚਾਰਨ ਕਰਨਾ ਹੈ? ਕੁਝ ਵੀ ਨਹੀਂ। ਸਤਿਗੁਰ ਨੇ, ਮੈਂ ਫਿਰ ਅਰਜ਼ ਕਰਦੇ ਹਾਂ, ਰੋਟੀ ਖਾਣ ਦਾ ਕੋਈ